ਦੋਸਤੋ, ਇਹ ਵੀਡੀਓ ਨੂੰ ਪੂਰੀ ਦੇਖਿਓ ਪਹਿਲਾਂ, ਫਿਰ ਬਾਅਦ ਚ ਕਮੈਂਟ ਕਰਿਓ। ਆਹ ਦੇਖੋ, ਆਪਾਂ ਚਿੜੀਆਂ ਨੂੰ ਪਾਉਣ ਵਾਸਤੇ ਕਣਕ ਗਮਲੇ 'ਚ ਸੁੱਟੀ ਸੀ ਵੀ ਚਿੜੀਆਂ ਗਮਲੇ 'ਚ ਰੱਖ ਕੇ ਜਾਂ ਉਰੇ ਪੈਰ ਰੱਖ ਕੇ ਜਾਂ ਗਮਲੇ 'ਚ ਰੱਖ ਕੇ ਪੈਰ ਖਾ ਲੈਣ, ਕਣਕ ਚੋਗਾ ਚੁਗ ਲੈਣ। ਥੱਲੇ ਤੁਹਾਨੂੰ ਪਤਾ ਜੂਨ ਦੇ ਮਹੀਨੇ 'ਚ ਆਹ ਛੱਤ ਸਾਰੀ ਤਪ ਜਾਂਦੀ ਸੀ, ਕਿਉਂ ਇਹਦੇ ਉੱਤੇ ਕੁਛ ਹੈ ਨਹੀਂ। ਤੇ ਇਹਦੇ ਵਿੱਚ ਜੂਨ ਦੇ ਮਹੀਨੇ 'ਚ ਕਣਕ ਹਰੀ ਹੋ ਗਈ। ਹੋਰ ਦੇਖੋ ਦੋਸਤੋ, ਮੈਂ ਫਿਰ ਆਹ ਲਿਆਂਦਾ ਸੀ, ਕਿਉਂ ਦਰਖਤ ਤਾਂ ਉਰੇ ਸਾਡੇ ਨੇੜੇ ਤੇੜੇ ਬਹੁਤ ਘੱਟ ਨੇ ਆਪਣੇ ਪੰਜਾਬ 'ਚ। ਮੈਂ ਇਹ ਲੈ ਕੇ ਆਇਆ ਸੀਗਾ ਵੀ ਚਲੋ ਆਲ੍ਹਣਾ ਬਣਾ ਕੇ ਬਣਾ ਲੈਣਗੀਆਂ। ਆਹ ਵਿੱਚ ਉਹ ਚੋਲ ਚੂਲ ਜਿਹੇ ਡਿੱਗੀ ਸੀ, ਉਹਨਾਂ ਨੇ ਇਹ ਆਲ੍ਹਣਾ ਇਹ ਟੰਗਿਆ ਹੋਇਆ ਸੀ ਉਰੇ। ਉਰੇ ਉਹ ਸੀ ਸਾਡੀ ਰੱਸੀ ਬੰਨ੍ਹੀ ਹੋਈ ਸੀ, ਉਹਦੇ ਉੱਤੇ ਟੰਗਿਆ ਹੋਇਆ ਸੀ। ਇਹਦੇ ਵਿੱਚ ਨਹੀਂ ਆਲ੍ਹਣਾ ਪਾਇਆ ਤੇ ਆਲ੍ਹਣਾ ਪਾਇਆ ਸਾਡੇ ਇਹ ਜਮਾਂ ਇਹਦੇ ਵਿੱਚ। ਆਹ ਦੇਖੋ, ਇਹ ਜਮਾਂ ਬਿਲਕੁਲ ਇਹਦੇ ਵਿੱਚ ਆਲ੍ਹਣਾ ਪਾਇਆ ਗਾ, ਸ਼ੀਲਡ ਦੇ ਵਿੱਚ। ਆਹ ਪੱਖੇ ਵਾਲੀ ਜਿਹੜੀ ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਆਲ੍ਹਣਾ ਪਾਇਆ। ਤੇ ਅਸੀਂ ਉਰੇ ਫਿਰ ਪੱਖਾ ਟੰਗਣਾ ਸੀਗਾ ਜੂਨ ਦੇ ਮਹੀਨੇ 'ਚ, ਅਸੀਂ ਪੱਖਾ ਵੀ ਨਹੀਂ ਟੰਗਿਆ ਵੀ ਚਲੋ ਕੋਈ ਚੱਕਰ ਨਹੀਂ। ਤੇ ਫਿਰ ਆਹ ਅਸੀਂ ਮਟਕਾ ਜਿਹਾ ਡੇਲੀ ਭਰ ਕੇ ਰੱਖਦੇ ਹਾਂ। ਦੁਪਹਿਰੇ ਤਾਂ ਮੈਂ ਉੱਥੇ ਕੂਲਰ ਲਵੇ ਕਰ ਦਿੰਦਾ ਛੱਤ ਦੇ ਥੱਲੇ, ਤੇ ਸ਼ਾਮ ਨੂੰ ਉਰੇ ਕੱਢ ਦਿੰਦਾ ਹੁੰਦਾ ਬਾਹਰ ਵੀ ਪੰਛੀਆਂ ਨੂੰ ਦਿਖ ਸਕੇ ਤੇ ਆ ਕੇ ਪਾਣੀ ਪੀ ਸਕਣ। ਇਹਨੂੰ ਉਰੇ ਜਿਹੇ ਕਰ ਦਈਏ। ਤੇ ਸ਼ਾਮ ਨੂੰ ਜਦੋਂ ਸਵੇਰੇ ਕੰਮ 'ਤੇ ਜਾਂਦਾ, ਉਹ ਤੋਂ ਪਹਿਲਾਂ ਮੈਂ ਉਹ ਉੱਥੇ ਰੱਖ ਕੇ ਜਾਂਦਾ ਹੁੰਦਾ। ਤੇ ਦੋਸਤੋ, ਹੋਰ ਇਹ ਕਣਕ ਇਕੱਲੀ ਇਹਦੇ 'ਚ ਨਹੀਂ ਸੀ, ਇਹਦੇ 'ਚ ਵੀ ਸੀ। ਇਹ 'ਚ ਮੈਂ ਕੱਲ੍ਹ ਲਿਆ ਕੇ ਕੁਮਾਰ ਲਾਇਆ ਸੀਗਾ, ਕੁਮਾਰ ਪੀਲਾ ਜਿਹਾ ਪੈਣ ਲੱਗ ਗਿਆ। ਮੈਨੂੰ ਇਹਦੇ ਦਿੱਕਤ ਆ, ਜੇ ਤੁਹਾਨੂੰ ਕੋਈ ਪਤਾ ਤਾਂ ਦੱਸ ਸਕਦੇ ਹੋ, ਕੁਮਾਰ ਹਰਾ ਹੋ ਜੇ। ਤੇ ਆਹ ਗਮਲੇ 'ਚ ਵੀ ਆਹ ਪੌਦਾ ਲਾਇਆ ਸੀ ਚਲਾਈ ਦਾ, ਤੇ ਆਹ ਸੱਠੀ ਸੁੱਠੀ ਜਿਹੀ ਹੋ ਗਈ ਵਿੱਚ। ਗਮਲਿਆਂ 'ਚ ਵੀ ਹੋ ਜਾਂਦੀ ਆ ਇਹ, ਪਤਾ ਨਹੀਂ ਪਾਣੀ 'ਚ ਵੀ ਹੁੰਦਾ। ਆਹ ਦੇਖੋ, ਅੱਕ ਇਹ ਅੱਕ ਦੋਸਤੋ, ਅੱਕ ਇਹ ਅੱਕ। ਆਹਾ ਮੈਨੂੰ ਤਾਂ ਅੱਕ ਲੱਗਦਾ, ਅੱਕ ਵੀ ਗਮਲੇ 'ਚ ਹੋ ਗਿਆ। ਆਹ ਦੇਖੋ, ਅੱਕ ਨੇ ਵੀ ਗਮਲੇ 'ਚ ਪੈਰ ਪਸਾਰ ਲਿਆ। ਅੱਗੇ ਜ਼ਮੀਨਾਂ 'ਚ ਖਾਲੀ ਉਹਨਾਂ 'ਚ ਦੇਖਦੇ ਸੀਗੇ ਵਾਹਣਾਂ 'ਚ, ਇਹ ਅੱਕ ਵੀ ਹੁਣ ਗਮਲੇ 'ਚ ਹੋਣ ਲੱਗ ਗਏ।
ਹੋਰ ਤਾਂ ਕੋਈ ਖਾਸ ਨਹੀਂ ਦੋਸਤੋ, ਇੱਕ ਆ ਦੁਪਹਿਰ ਖਿੜੀ ਦਾ ਪੌਦਾ। ਇਹਨੂੰ ਪਹਿਲਾਂ ਮੈਂ ਡੇਗਣ ਲੱਗਿਆ ਸੀਗਾ, ਪੱਟਣ ਲੱਗਿਆ ਸੀ ਵੀ ਇਹ 'ਚ ਹੋਰ ਕੋਈ ਲਾਵਾਂਗੇ ਪੌਦਾ। ਮੈਨੂੰ ਨਹੀਂ ਪਤਾ ਸੀ ਵੀ ਇਹਦੇ ਦੁਪਹਿਰੇ ਫੁੱਲ ਖਿੜਦੇ ਨੇ। ਇਹ ਥੋੜ੍ਹੇ ਦਿਨ ਪਹਿਲਾਂ ਹੀ ਪਤਾ ਲੱਗਿਆ ਵੀ ਇਹ 'ਚ ਦੁਪਹਿਰੇ ਫੁੱਲ ਖਿੜਦੇ ਨੇ, ਤਾਂ ਇਹਨੂੰ ਦੁਪਹਿਰ ਖਿੜੀ ਕਹਿੰਦੇ ਨੇ। ਚਲੋ ਠੀਕ ਹੈ ਦੋਸਤੋ, ਧੰਨਵਾਦ ਵੀਡੀਓ ਦੇਖਣ ਲਈ, ਬਹੁਤ ਬਹੁਤ ਮਿਹਰਬਾਨੀ।